ਦੇਖਣ ਚ ਆਇਆ ਵੀ ਮੈਕਸਿਮਮ ਸਾਡੇ ਲੋਕ ਜਿਹੜੇ ਘੁੰਮਣ ਫਿਰਨ ਜਾਂਦੇ ਆ ਉੱਥੇ ਜ਼ਿਆਦਾ ਤਾਦਾਦ ਪੰਜਾਬੀਆਂ ਦੀ, ਸਿੱਖਾਂ ਦੀ ਹੈ, ਤੇ ਉੱਥੇ ਬੜੀਆਂ ਮਾਮੂਲੀ ਮਾਮੂਲੀ ਗੱਲਾਂ ਨੂੰ ਲੈ ਕੇ ਉਹਨਾਂ ਨੂੰ ਟਾਰਗੇਟ ਕੀਤਾ ਜਾ ਰਿਹਾ, ਹਮਲੇ ਕੀਤੇ ਜਾ ਰਹੇ ਹੈ, ਈਵਨ ਕੁਝ ਕੇਸਿਸ ਦੇ ਵਿੱਚ ਕਤਲ ਕਰ ਦਿੱਤੇ ਗਏ। ਹੁਣ ਜੇ ਆਪਸੀ ਝਗੜਾ ਹੈ ਤਾਂ ਕਦੇ ਵੀ ਉੱਥੇ ਕੋਈ ਪੰਜਾਬ ਨੰਬਰ ਗੱਡੀ ਦੇਖੀ ਜਾਂਦੀ ਹੈ ਜਾਂ ਕੋਈ ਸਿੱਖ ਨੂੰ ਦੇਖਿਆ ਜਾਂਦਾ ਤਾਂ ਲੋਕਲ ਪਾਪੂਲੇਸ਼ਨ ਦਾ ਇਕੱਠੇ ਹੋ ਕੇ ਇੱਕ ਮੌਬ ਦੇ ਰੂਪ 'ਚ ਲੋਕਾਂ ਨੂੰ ਟਾਰਗੇਟ ਕਰਨਾ। ਇਸ ਕਰਕੇ ਅਸੀਂ ਹਿਊਮਨ ਰਾਈਟ ਕਮਿਸ਼ਨ ਨੂੰ ਅਪਰੋਚ ਕੀਤਾ, ਕਿਉਂਕਿ ਜਿਹੜਾ ਲੋਕਲ ਐਡਮਿਨਿਸਟ੍ਰੇਸ਼ਨ ਹੈ ਉਹ ਲੋਕਲ ਪਾਪੂਲੇਸ਼ਨ, ਲੋਕਲ ਪੋਲੀਟੀਸ਼ੀਅਨਾਂ ਦੇ ਪ੍ਰੈਸ਼ਰ ਥੱਲੇ ਆ ਕੇ ਇਹਨੂੰ ਛੋਟੇ-ਮੋਟੇ ਝਗੜੇ ਦਾ ਰੂਪ ਦੇ ਕੇ ਇਹਨਾਂ ਕੇਸਿਸ ਨੂੰ ਬੰਦ ਕਰਨ ਦੀ ਕੋਸ਼ਿਸ਼ ਕਰਦਾ। ਜੇ ਇਹਦੇ 'ਚ ਕਿਸੇ ਰੂਪ ਦੇ ਵਿੱਚ ਵੀ ਕੋਈ ਪੋਲੀਟੀਕਲ ਪਾਰਟੀ ਇਨਵੋਲਵ ਹੈ, ਪੋਲੀਟੀਸ਼ੀਅਨ ਇਨਵੋਲਵ ਹੈ, ਉਹਦਾ ਅਸੀਂ ਪਰਦਾ ਫਾਸ਼ ਕਰ ਸਕੀਏ। ਤੁਸੀਂ ਤਾਂ ਆ ਕੇ ਦੂਜੀਆਂ ਸਟੇਟਾਂ 'ਚ ਵੱਸ ਸਕਦੇ ਹੋ, ਕਿਉਂ ਹੋਰ ਲੋਕ ਜਾ ਕੇ ਉੱਥੇ ਨਹੀਂ ਵੱਸ ਸਕਦੇ? ਕਿਆ Himachal ਹਿੰਦੁਸਤਾਨ ਦਾ ਪਾਰਟ ਨਹੀਂ ਹੈ? ਕਿਆ ਹਿੰਦੁਸਤਾਨ ਸਿਰਫ ਤੇ ਸਿਰਫ ਹਿੰਦੂਆਂ ਦਾ, ਵੀ ਜਿੱਥੇ ਕਹਿਣ ਅਸੀਂ ਵੱਸ ਸਕਦੇ ਹਾਂ, ਕੋਈ ਹੋਰ ਬੰਦਾ ਨਹੀਂ ਵੱਸ ਸਕਦਾ? ਜਿੰਨੇ ਵੀ ਆਪਾਂ ਇਨਸੀਡੈਂਟ ਦੇਖਦੇ ਹਾਂ ਉੱਥੇ ਸਪੈਸੀਫਿਕਲੀ ਜਿਹੜਾ ਟਾਰਗੇਟਿਡ ਅਟੈਕਸ ਹੁੰਦੇ ਆ, ਕਿਤੇ ਵੀ ਕੋਈ ਗੱਲ ਹੋ ਜਾਂਦੀ ਹੈ, ਉਹ ਇੱਕੇ ਲਖਤ ਸਾਰੇ ਜਿਹੜੇ ਲੋਕ ਹੈ, ਹਜੂਮ ਹੈ ਜਿਹੜਾ, ਇੱਕ ਪਰਿਵਾਰ ਕੁਝ ਲੋਕਾਂ ਦੇ ਖਿਲਾਫ ਇਕੱਠਾ ਹੋ ਜਾਂਦਾ। ਉੱਥੇ ਕਿਤੇ ਵੀ ਜਿੰਨੀਆਂ ਵੀ ਅਸੀਂ ਨਿਊਜ਼ ਆਈਟਮਸ ਦੇਖਿਆ ਜਾਂ ਜਿੰਨਾ ਵੀ ਅਸੀਂ ਸਟੱਡੀ ਕੀਤਾ, ਉਹਦੇ 'ਚ ਅਸੀਂ ਕਿਤੇ ਨਹੀਂ ਦੇਖਿਆ ਵੀ ਕੋਈ ਪੈਸੀਫਾਈ ਕਰਨ ਵਾਲਾ ਬੰਦਾ ਵਿੱਚ ਹੋਵੇ ਜਾਂ ਰੋਕਣ ਦੀ ਕੋਸ਼ਿਸ਼ ਕਰ ਰਿਹਾ ਹੋਵੇ। ਤਾਂ ਜੇ ਤੁਸੀਂ ਪਿੱਛੇ ਦੇਖੋ ਵੀ ਪੰਜਾਬ ਦੇ ਵਿੱਚ ਇੱਕ ਮੂਵਮੈਂਟ ਹੀ ਖੜੀ ਹੋ ਗਈ ਸੀ ਵੀ Himachal 'ਚ ਘੁੰਮਣ ਹੀ ਨਹੀਂ ਜਾਣਾ, ਲੋਕਾਂ ਨੂੰ ਵਰਜਿਆ ਜਾ ਰਿਹਾ ਸੀ ਵੀ ਉੱਥੇ ਜਾਣਾ ਬੰਦ ਕਰੋ, ਕਸ਼ਮੀਰ ਜਾਓ, ਇੱਧਰ ਜਾਓ ਜਾਂ ਹੋਰ ਪਾਸੇ ਜਾਓ। ਉਸ ਤੋਂ ਬਾਅਦ ਉੱਥੇ ਦੇ ਪੋਲੀਟੀਸ਼ੀਅਨਾਂ ਦੀਆਂ ਮਾਫੀਆਂ ਮੰਗਣਾ ਕਿ ਨਹੀਂ ਜੀ ਤੁਸੀਂ ਆਓ, ਅਸੀਂ welcome ਕਰਦੇ ਹਾਂ। ਜੇ ਅਸੀਂ ਪੰਜਾਬ 'ਚ ਅੰਮ੍ਰਿਤਪਾਲ ਦੀ ਗੱਲ ਕਰਦੇ ਹਾਂ, ਫਿਰ ਅੰਮ੍ਰਿਤਪਾਲ ਕਿੱਥੋਂ ਗਲਤ ਹੈ? ਜੇ ਅੰਮ੍ਰਿਤਪਾਲ ਪੰਜਾਬ ਦੀ ਗੱਲ ਕਰਦਾ, ਤੁਸੀਂ Himachal ਦੇ ਵਿੱਚ ਜੋ ਮਰਜ਼ੀ ਗੱਲ ਕਰੋ, ਤੁਸੀਂ ਕਿਸੇ ਦੀ ਵੀ ਟੋਪੀ ਦੇਖ ਕੇ ਜੱਜ ਕਰ ਲਓ ਵੀ ਇਹ ਮੁਸਲਮਾਨ ਹੈ ਤੇ ਇਹ ਇੱਥੇ ਨਹੀਂ ਬਸਣਾ ਚਾਹੀਦਾ। ਤੁਸੀਂ ਪੱਗ ਦੇਖ ਕੇ ਜੱਜ ਕਰ ਲਓ, ਇਹ ਉਰੇ ਜ਼ਮੀਨ ਨਹੀਂ ਖਰੀਦ ਸਕਦਾ। ਫਿਰ ਤੁਹਾਨੂੰ ਕਿਹਨੇ ਹੱਕ ਦਿੱਤਾ ਵੀ ਤੁਸੀਂ ਪੰਜਾਬ ਜਾ ਕੇ ਕੋਈ ਵੀ, ਇਹ ਕੋਈ ਪੰਚਾਇਤੀ ਜ਼ਮੀਨ ਥੋੜ੍ਹੀ ਹੈ ਵੀ ਜਿਹੜਾ ਮਰਜ਼ੀ ਆ ਕੇ ਬਸੀ ਜਾਵੇ।
ਸਤਿ ਸ਼੍ਰੀ ਅਕਾਲ। ਜਿਵੇਂ ਕਿ ਅਸੀਂ ਦੇਖੇ ਕਿ ਬਹੁਤ ਸਾਰੇ ਮਾਮਲੇ ਜਿਹੜੇ Himachal ਦੇ ਵਿੱਚ ਅਸੀਂ ਪਿਛਲੇ ਦਿਨਾਂ ਦੇ ਵਿੱਚ ਦੇਖੇ ਕਿ ਪੰਜਾਬੀਆਂ ਦੇ ਉੱਤੇ ਹਮਲੇ ਹੁੰਦੇ ਨੇ, ਤਾਂ ਉਹ ਹਾਲਾਂਕਿ ਚਰਚਾ ਤਾਂ ਬਹੁਤ ਹੋਇਆ, ਲੋਕਾਂ ਨੇ ਬਹੁਤ ਗੱਲਬਾਤ ਕਰੀ, ਪਰ ਉਹਦੇ ਨਾਲ ਹੀ ਜੇ ਦੇਖਿਆ ਜਾਵੇ ਜਿਹੜਾ ਇੱਕ ਸੀਰੀਅਸ ਮੈਟਰ ਤੌਰ ਦੇ ਉੱਤੇ ਹੁਣ ਬਕਾਇਦਾ ਤੌਰ ਤੇ ਵਕੀਲ ਸਾਹਿਬ ਨੇ ਜਿਹੜਾ ਕਿ ਨੈਸ਼ਨਲ ਹਿਊਮਨ ਰਾਈਟਸ ਨੂੰ ਵੀ ਹੈ ਜਿਹੜੀ ਇਹਦੀ ਕੰਪਲੇਂਟ ਭੇਜੀ ਹੈ। ਰਵਿੰਦਰ ਵਾਸੀ ਸਾਡੇ ਨਾਲ ਨੇ। ਬਾਸੀ ਸਾਹਿਬ, ਵੈਸੇ ਮਸਲਾ ਤਾਂ ਬਹੁਤ ਚਰਚਾ ਹੋਇਆ ਇਹ, ਪਰ ਕੀ ਲੋੜ ਸਮਝਦੇ ਹੋ ਤੁਸੀਂ ਵੀ ਨੈਸ਼ਨਲ ਹਿਊਮਨ ਰਾਈਟਸ ਕਮਿਸ਼ਨ ਨੂੰ ਵੀ ਇਹਦੇ 'ਚ ਦਖਲ ਦੇਣਾ ਚਾਹੀਦਾ?
ਦੇਖੋ, ਜਿੱਦਾਂ ਆਪਣਾ ਕਿਸਾਨੀ ਅੰਦੋਲਨ ਸ਼ੁਰੂ ਹੋਇਆ ਤੇ ਖਤਮ ਹੋਇਆ, ਉਸ ਤੋਂ ਬਾਅਦ ਜਿਹੜਾ ਸਾਡੇ ਸਮਾਜਿਕ ਤਾਣੇ ਬਾਣੇ 'ਚ ਕਾਫੀ ਫੇਰਬਦਲ ਆਇਆ ਤੇ ਬੀਜੇਪੀ ਰੂਲਡ ਜਿਹੜੀਆਂ ਸਟੇਟਾਂ ਰਹੀਆਂ, ਉਹਦੇ ਵਿੱਚ ਇਹਨਾਂ ਨੇ ਜਿਵੇਂ ਧਰੁਵੀਕਰਨ ਕੀਤਾ ਸਮਾਜ ਦਾ, ਉਸ ਹਿਸਾਬ ਨਾਲ ਕੁਝ ਸਟੇਟਾਂ ਦੇ ਵਿੱਚ ਪੰਜਾਬੀਆਂ ਨੂੰ ਲੈ ਕੇ, ਖਾਸ ਕਰ ਸਿੱਖਾਂ ਨੂੰ ਟਾਰਗੇਟ ਕਰਕੇ ਇਹਨਾਂ ਨੇ ਇੱਕ ਮੁਹਿੰਮ ਹੀ ਮੈਂ ਕਹੂੰਗਾ ਵੀ ਚਲਾਤੀ ਹੈ। ਵੀ ਹੁਣ Himachal ਦੇ ਵਿੱਚ ਜੋ ਦੇਖਣ ਚ ਆਇਆ ਵੀ ਮੈਕਸਿਮਮ ਸਾਡੇ ਲੋਕ ਜਿਹੜੇ ਘੁੰਮਣ ਫਿਰਨ ਜਾਂਦੇ ਆ, ਉੱਥੇ ਜ਼ਿਆਦਾ ਤਾਦਾਦ ਪੰਜਾਬੀਆਂ ਦੀ, ਸਿੱਖਾਂ ਦੀ ਹੈ, ਤੇ ਉੱਥੇ ਬੜੀਆਂ ਮਾਮੂਲੀ ਮਾਮੂਲੀ ਗੱਲਾਂ ਨੂੰ ਲੈ ਕੇ ਉਹਨਾਂ ਨੂੰ ਟਾਰਗੇਟ ਕੀਤਾ ਜਾ ਰਿਹਾ, ਹਮਲੇ ਕੀਤੇ ਜਾ ਰਹੇ ਹੈ, ਈਵਨ ਕੁਝ ਕੇਸਿਸ ਦੇ ਵਿੱਚ ਕਤਲ ਕਰ ਦਿੱਤੇ ਗਏ, ਤੇ ਉਹਨਾਂ ਨੂੰ ਬੜਾ ਹਲਕੇ ਤੌਰ ਤੇ ਲਿਆ ਗਿਆ ਤੇ ਉਹਨੂੰ ਆਪਣਾ ਜਿਹੜੀ ਸਰਕਾਰ ਹੈ, ਜਿਹੜੀ ਉੱਥੇ ਲੋਕਲ ਸਿਸਟਮ ਹੈ, ਉਹ ਉਹਨਾਂ ਨੂੰ ਆਪਣਾ ਬਚਾਉਣ ਦੀ ਕੋਸ਼ਿਸ਼ ਕਰਦਾ ਤੇ ਬਹੁਤ ਸਾਰੇ ਕੇਸ ਦੇ ਵਿੱਚ ਈਵਨ ਸੁਣਵਾਈ ਨਹੀਂ ਹੋ ਸਕੀ ਤੇ ਲੋਕਾਂ ਨਾਲ ਜਿਸ ਤਰੀਕੇ ਨਾਲ ਉਹਨਾਂ ਦਾ ਸਟੇਟ ਦਾ ਵਤੀਰਾ ਰਿਹਾ, ਪੁਲਿਸ ਦਾ ਵਤੀਰਾ ਰਿਹਾ, ਤੇ ਬੜੇ ਲੋਕਾਂ ਦੇ ਕਤਲ ਹੋਏ ਆ ਉਹਨਾਂ ਨੂੰ, ਚਾਹੇ ਉਹ ਮਨੀਕਰਨ ਸਾਹਿਬ ਦੇ ਜਿਹੜਾ ਹਮਲਾ ਆ ਹੋਇਆ, ਉਹਨੂੰ ਤੁਸੀਂ ਲੈ ਸਕਦੇ ਹੋ। ਇੱਕ ਮੰਡੀ ਦੇ ਵਿੱਚ ਇਨਸੀਡੈਂਟ ਹੋਇਆ ਸੀ ਜਿੱਥੇ ਚਾਰ ਨੌਜਵਾਨਾਂ ਨੂੰ ਉੱਥੇ ਸ਼ਰੇਆਮ ਕਤਲ ਕਰ ਦਿੱਤਾ ਗਿਆ ਸੀਗਾ। ਲੇਕਿਨ ਜਦੋਂ ਦਾ ਕਿਸਾਨੀ ਅੰਦੋਲਨ ਸ਼ੁਰੂ ਹੋਇਆ ਤੇ ਬੀਜੇਪੀ ਨੂੰ ਜਦੋਂ ਆਪਣੇ ਮਤਲਬ ਇਹ ਲੱਗ ਰਿਹਾ ਵੀ ਜਿਵੇਂ ਅਸੀਂ ਹਾਰ ਗਏ ਹੁੰਦੇ ਹਾਂ ਸਿੱਖਾਂ ਤੋਂ, ਤੇ ਇੱਕ ਹਿਡਨ ਏਜੰਡੇ ਦੇ ਤਹਿਤ ਇਹਨਾਂ ਨੇ ਸਿੱਖਾਂ ਨੂੰ ਟਾਰਗੇਟ ਕਰਨਾ ਸ਼ੁਰੂ ਕਰ ਦਿੱਤਾ।
ਪਰ ਬਸ ਤੁਹਾਡੀ ਗੱਲ ਵਿੱਚ ਹੈ ਕਿ ਜਿਵੇਂ ਦੇ ਹੁਣ ਪਿੱਛੇ ਜਿਹੇ ਇੰਸੀਡੈਂਟ ਸਾਹਮਣੇ ਆਇਆ ਸੀ, ਇੱਕ ਚੰਡੀਗੜ੍ਹ ਦੇ ਪੁਲਿਸ ਅਫਸਰ ਦਾ ਵੀ ਆਇਆ ਸੀ, ਆਪਦੀ ਫੈਮਿਲੀ ਨਾਲ ਜਾਂਦਾ, ਉੱਥੇ ਉਹਦੀ ਕਾਫੀ ਤੂ ਤੂ ਮੈਂ ਮੈਂ ਹੋ ਜਾਂਦੀ ਹੈ। ਫਿਰ ਉਦੋਂ ਬਾਅਦ ਉਦੋਂ ਪਏ ਉਹਦੇ ਉਹੀ ਦਿਨਾਂ ਦੇ ਵਿੱਚ ਜਿਹੜਾ ਕਿ ਇੱਕ NRI ਪਰਿਵਾਰ ਜਿਹੜਾ ਪੰਜਾਬੀ ਜਾਂਦਾ, ਉਹਦੇ ਨਾਲ ਹੋ ਜਾਂਦਾ। ਪਰ ਵਾਰੀ ਵਾਰੀ ਪੁਲਿਸ ਜਿਹੜੀ ਉੱਥੇ ਦੀ, ਉਹ ਵੀ ਪ੍ਰੈਸ ਕਾਨਫਰੰਸ ਕਰਕੇ ਜਵਾਬ ਦਿੰਦੀ ਰਹੀ ਕਿ ਜੀ ਇਹ ਕੋਈ ਆਪਸੀ ਝਗੜੇ ਸੀਗੇ, ਇਹਨਾਂ ਨੂੰ ਤੁਸੀਂ ਕਿਤੇ ਇਸ ਪਾਸੇ ਨਾ ਲਓ ਵੀ ਉਹ Himachal ਦੇ ਸੀ ਜਾਂ punjab ਦੇ ਸੀਗੇ, ਇਹ ਝਗੜੇ ਨੇ ਜਿਹੜੇ ਝਗੜੇ ਦੇ ਕਾਰਨ ਕੁਝ ਹੋਰ ਸੀਗੇ। ਤੁਸੀਂ ਨਹੀਂ ਸਮਝਦੇ ਕਿ ਇਹਦੇ ਪਿੱਛੇ ਕੀ ਸਿਰਫ ਪੰਜਾਬੀਆਂ ਜਾਂ ਸਿੱਖਾਂ ਨੂੰ ਟਾਰਗੇਟ ਕਰਨਾ ਸੀਗਾ ਜਾਂ ਫਿਰ ਸੱਚੀਓ ਕੋਈ ਉੱਥੇ ਆਪਸੀ ਮੌਕੇ ਤੇ ਹੋਈ ਕਲੇਸ਼ਬਾਜ਼ੀ ਸੀ?
ਦੇਖੋ, ਆਹੀ ਕਾਰਨ ਹੈ ਸਾਡਾ ਨੈਸ਼ਨਲ ਹਿਊਮਨ ਰਾਈਟ ਕਮਿਸ਼ਨ ਨੂੰ ਅਪਰੋਚ ਕਰਨ ਦਾ ਕਿ ਜਿਹੜਾ ਲੋਕਲ ਐਡਮਿਨਿਸਟ੍ਰੇਸ਼ਨ ਹੈ, ਲੋਕਲ ਐਡਮਿਨਿਸਟ੍ਰੇਸ਼ਨ ਆਪਣਾ ਪੱਲਾ ਝਾੜ ਰਿਹਾ ਇਹਨੂੰ ਆਪਣੀ ਆਪਸੀ ਝਗੜੇ ਦਾ ਨਾਂ ਦੇ ਕੇ। ਹੁਣ ਜੇ ਆਪਸੀ ਝਗੜਾ ਹੈ ਤਾਂ ਕਦੇ ਵੀ ਉੱਥੇ ਕੋਈ ਪੰਜਾਬ ਨੰਬਰ ਗੱਡੀ ਦੇਖੀ ਜਾਂਦੀ ਹੈ ਜਾਂ ਕੋਈ ਸਿੱਖ ਨੂੰ ਦੇਖਿਆ ਜਾਂਦਾ ਤਾਂ ਲੋਕਲ ਪਾਪੂਲੇਸ਼ਨ ਦਾ ਇਕੱਠੇ ਹੋ ਕੇ ਇੱਕ ਮੌਬ ਦੇ ਰੂਪ 'ਚ ਲੋਕਾਂ ਨੂੰ ਟਾਰਗੇਟ ਕਰਨਾ। ਹੁਣ ਉੱਥੇ ਇੰਟਰਸਟੇਟ ਇੱਕ ਡਿਸਪਿਊਟ ਕ੍ਰੀਏਟ ਹੁੰਦਾ ਜਾ ਰਿਹਾ, ਸਾਡੇ ਲੋਕਾਂ ਦੇ ਵਿੱਚ ਇੱਕ ਨਫ਼ਰਤ, ਗੁੱਸਾ ਭਰਦਾ ਜਾ ਰਿਹਾ। ਬਹੁਤ ਵੱਡੀ ਤਾਦਾਦ ਦੇ ਵਿੱਚ ਹਿਮਾਚਲੀ ਲਾ ਕੇ ਆ ਕੇ ਪੰਜਾਬ ਦੇ ਵਿੱਚ ਚੰਡੀਗੜ੍ਹ ਦੇ ਐਡਜੋਇਨਿੰਗ 'ਚ ਵੱਸ ਰਹੇ ਹੈ, ਤੇ ਇਹ ਕਿਤੇ ਜਿਹੜੀ ਅੱਗ ਹੈ, ਜ਼ਹਿਰ ਹੈ ਜਿਹੜੀ, ਇਹ ਇੱਥੇ ਤੱਕ ਨਾ ਫੈਲੇ, ਤੇ ਇਸ ਕਰਕੇ ਇਹਦੇ 'ਚ ਜੇ ਪਹਿਲਾਂ ਹੀ ਜਿਹੜੀਆਂ ਸਰਕਾਰਾਂ ਹੈ, ਅਥਾਰਟੀਆਂ ਜੇ ਇੰਟਰਵੀਨ ਕਰਕੇ ਇਹਨੂੰ ਪੈਸੀਫਾਈ ਕਰਦੀਆਂ ਜਾਂ ਪੈਸੀਫਾਈ ਹੋਣਾ ਚਾਹੀਦਾ, ਤੇ ਇਸ ਕਰਕੇ ਅਸੀਂ ਹਿਊਮਨ ਰਾਈਟ ਕਮਿਸ਼ਨ ਨੂੰ ਅਪਰੋਚ ਕੀਤਾ, ਕਿਉਂਕਿ ਜਿਹੜਾ ਲੋਕਲ ਐਡਮਿਨਿਸਟ੍ਰੇਸ਼ਨ ਹੈ ਉਹ ਲੋਕਲ ਪਾਪੂਲੇਸ਼ਨ, ਲੋਕਲ ਪੋਲੀਟੀਸ਼ੀਅਨਾਂ ਦੇ ਪ੍ਰੈਸ਼ਰ ਥੱਲੇ ਆ ਕੇ ਇਹਨੂੰ ਛੋਟੇ-ਮੋਟੇ ਝਗੜੇ ਦਾ ਰੂਪ ਦੇ ਕੇ ਇਹਨਾਂ ਕੇਸਿਸ ਨੂੰ ਬੰਦ ਕਰਨ ਦੀ ਕੋਸ਼ਿਸ਼ ਕਰਦਾ।
ਪਰ ਇਹਦੇ 'ਚ ਜਿਵੇਂ ਤੁਸੀਂ ਇਹ ਗੱਲ ਕਹੀ ਕਿ ਤੁਸੀਂ ਗਰਾਊਂਡ ਇਹ ਜਿਹੀ ਮਾਮਲਿਆਂ ਨੂੰ ਬਣਾਇਆ ਜਾਂ ਫੈਕਟਸ ਹੋਰ ਵੀ ਦਿੱਤੇ ਨੇ ਨਾਲ?
ਨਹੀਂ, ਅਸੀਂ ਜਿੰਨੇ ਵੀ ਹਾਲੇ ਤੱਕ ਇੰਸੀਡੈਂਟ ਹੋਏ ਹੈ, ਜਿੰਨੇ ਵੀ ਅਸੀਂ ਗੈਦਰ ਕਰ ਸਕੇ ਹਾਂ ਮੀਡੀਆ ਰਾਹੀਂ, ਅਸੀਂ ਉਹਨਾਂ ਨੂੰ ਬੇਸ ਬਣਾ ਕੇ ਹਿਊਮਨ ਰਾਈਟ ਕਮਿਸ਼ਨ ਨੂੰ ਇੱਕ ਆਪਣੇ ਤੌਰ ਤੇ ਇਹਦੀ ਇਨਕੁਆਇਰੀ ਜਾਂ ਇੱਕ ਕਰਨ ਵਾਸਤੇ ਕੋਈ ਟੀਮ ਗਠਿਤ ਕਰਨ ਦੀ ਇੱਕ ਅਸੀਂ ਗੁਜ਼ਾਰਿਸ਼ ਕੀਤੀ ਹੈ, ਤਾਂ ਕਿ ਇਹਦੀ ਤਹਿ ਤੱਕ ਜਾਇਆ ਜਾ ਸਕੇ, ਤੇ ਜੇ ਇਹਦੇ 'ਚ ਕਿਸੇ ਰੂਪ ਦੇ ਵਿੱਚ ਵੀ ਕੋਈ ਪੋਲੀਟੀਕਲ ਪਾਰਟੀ ਇਨਵੋਲਵ ਹੈ, ਪੋਲੀਟੀਸ਼ੀਅਨ ਇਨਵੋਲਵ ਹੈ, ਉਹਦਾ ਅਸੀਂ ਪਰਦਾ ਫਾਸ਼ ਕਰ ਸਕੀਏ। ਕਿਉਂਕਿ ਜੇ ਤੁਸੀਂ ਪਿੱਛੇ ਦੇਖਿਆ ਹੈ ਕਿ ਸ਼ਿਮਲੇ ਦੇ ਵਿੱਚ ਇੱਕ ਮਸਜਿਦ ਨੂੰ ਲੈ ਕੇ ਸਾਰੇ ਹਿਮਾਚਲੀਆਂ ਦਾ ਇਕੱਠਾ ਹੋਣਾ ਤੇ ਉੱਥੇ ਇੱਕ ਆਵਾਜ਼ ਦੇਣੀ ਵੀ ਹਿੰਦੂ ਜਾਗ ਪਿਆ, ਤੇ ਐਵੇਂ ਦੇ ਉੱਥੇ ਨਾਅਰੇ ਜਿਹੜੇ ਸਾਹਮਣੇ ਆਏ ਆ। ਹੁਣ ਆਹੀ ਜੇ ਕੋਈ ਹੋਰ ਮਾਈਨੋਰਿਟੀ ਤੋਂ ਇਹੋ ਜਿਹਾ ਕੋਈ ਨਾਅਰਾ ਦੇ ਦੇਵੇ, ਪੰਜਾਬ ਦੇ ਵਿੱਚ ਜੇ ਲੋਕ ਸਿੱਖ ਇਕੱਠੇ ਹੋ ਕੇ ਕੋਈ ਐਸੀ ਗੱਲ ਕਰਦੇ ਆ, ਕਸ਼ਮੀਰ 'ਚ ਜੇ ਮੁਸਲਮਾਨ ਇਕੱਠੇ ਹੋ ਕੇ ਇਹ ਗੱਲ ਕਰਦੇ ਆ, ਕਿਉਂ ਇਹ ਕਿਹਾ ਜਾ ਰਿਹਾ ਵੀ ਕਸ਼ਮੀਰੀਆਂ ਨੂੰ, ਜਿਹੜੇ ਹਿੰਦੂ ਕਸ਼ਮੀਰੀ ਹੈ, ਉਹਨਾਂ ਨੂੰ ਉੱਥੋਂ ਭਜਾ ਦਿੱਤਾ ਗਿਆ, ਉੱਥੇ ਉਹਨਾਂ ਨੂੰ ਜੀਣ ਦਾ ਹੱਕ ਨਹੀਂ ਹੈ? ਤੇ ਹੁਣ ਜੇ ਆਪਾਂ ਉਹੀ ਗੱਲ Himachal 'ਚ ਦੇਖੀਏ, ਕਿਆ ਹੋਰ ਕਮਿਊਨਿਟੀਜ਼ ਨੂੰ, ਹੋਰ ਮਾਈਨੋਰਿਟੀਜ਼ ਨੂੰ ਉੱਥੇ ਵਸਣ ਦਾ ਹੱਕ ਨਹੀਂ ਹੈ? ਤੁਸੀਂ ਤਾਂ ਆ ਕੇ ਦੂਜੀਆਂ ਸਟੇਟਾਂ 'ਚ ਵੱਸ ਸਕਦੇ ਹੋ, ਕਿਉਂ ਹੋਰ ਲੋਕ ਜਾ ਕੇ ਉੱਥੇ ਨਹੀਂ ਵੱਸ ਸਕਦੇ? ਕਿਆ Himachal ਹਿੰਦੁਸਤਾਨ ਦਾ ਪਾਰਟ ਨਹੀਂ ਹੈ? ਕਿਆ ਹਿੰਦੁਸਤਾਨ ਸਿਰਫ ਤੇ ਸਿਰਫ ਹਿੰਦੂਆਂ ਦਾ, ਵੀ ਜਿੱਥੇ ਕਹਿਣ ਅਸੀਂ ਵੱਸ ਸਕਦੇ ਹਾਂ, ਕੋਈ ਹੋਰ ਬੰਦਾ ਨਹੀਂ ਵੱਸ ਸਕਦਾ?
ਸਾਡਾ ਜਿਹੜਾ ਇਸ ਕੰਪਲੇਂਟ ਫਾਈਲ ਕਰਨ ਦਾ ਮਕਸਦ ਸਮਾਜ ਦੇ ਵਿੱਚ ਜਿਹੜੀ ਇੱਕ ਜ਼ਹਿਰ ਭਰੀ ਜਾ ਰਹੀ ਹੈ, ਉਹਨੂੰ ਰੋਕਣ ਦਾ। ਜਿਹਾ ਜਿਹਾ ਖੂਬਸੂਰਤ ਹਿੰਦੁਸਤਾਨ ਪਹਿਲਾਂ ਸੀਗਾ ਵੀ ਉਸ ਖੂਬਸੂਰਤੀ 'ਚ ਇਹ ਆਪਣਾ ਰਹੇ। ਕਮਿਊਨਲ ਗਰਾਊਂਡਸ ਦੇ ਉੱਤੇ ਜੋ ਪੋਲੀਟੀਕਲ ਪਾਰਟੀਜ਼ ਇਹਨੂੰ ਵੰਡਣਾ ਚਾਹੁੰਦੀਆਂ, ਜਿਸ ਤਰੀਕੇ ਨਾਲ ਲੋਕਾਂ 'ਚ ਜ਼ਹਿਰ ਭਰਿਆ ਜਾ ਰਿਹਾ, ਉਹਨੂੰ ਰੋਕਿਆ ਜਾ ਸਕੇ, ਤਾਂ ਕਿ ਜਿਹੜਾ ਜਿੰਨੇ ਵੀ ਆਪਾਂ ਇਨਸੀਡੈਂਟ ਦੇਖਦੇ ਹਾਂ, ਉੱਥੇ ਸਪੈਸੀਫਿਕਲੀ ਜਿਹੜਾ ਟਾਰਗੇਟਿਡ ਅਟੈਕਸ ਹੁੰਦੇ ਆ, ਕਿਤੇ ਵੀ ਕੋਈ ਗੱਲ ਹੋ ਜਾਂਦੀ ਹੈ, ਉਹ ਇੱਕੇ ਲਖਤ ਸਾਰੇ ਜਿਹੜੇ ਲੋਕ ਹੈ, ਹਜੂਮ ਹੈ ਜਿਹੜਾ, ਇੱਕ ਪਰਿਵਾਰ ਕੁਝ ਲੋਕਾਂ ਦੇ ਖਿਲਾਫ ਇਕੱਠਾ ਹੋ ਜਾਂਦਾ। ਉੱਥੇ ਕਿਤੇ ਵੀ ਜਿੰਨੀਆਂ ਵੀ ਅਸੀਂ ਨਿਊਜ਼ ਆਈਟਮਸ ਦੇਖੀਆਂ ਜਾਂ ਜਿੰਨਾ ਵੀ ਅਸੀਂ ਸਟੱਡੀ ਕੀਤਾ, ਉਹਦੇ 'ਚ ਅਸੀਂ ਕਿਤੇ ਨਹੀਂ ਦੇਖਿਆ ਵੀ ਕੋਈ ਪੈਸੀਫਾਈ ਕਰਨ ਵਾਲਾ ਬੰਦਾ ਵਿੱਚ ਹੋਵੇ ਜਾਂ ਰੋਕਣ ਦੀ ਕੋਸ਼ਿਸ਼ ਕਰ ਰਿਹਾ ਹੋਵੇ। ਮਨੀਕਰਨ ਦੇ ਇਨਸੀਡੈਂਟ 'ਚ ਦੇਖਿਆ ਹੋਣਾ ਵੀ ਜਿੰਨੀਆਂ ਵੀ punjab ਨੰਬਰ ਗੱਡੀਆਂ ਸੀ, ਬਿਨਾਂ ਇਹ ਦੇਖੇ ਵੀ ਇਹ ਕਿਸੇ ਹਿੰਦੂ ਦੀ ਹੈ, ਸਿੱਖ ਦੀ ਹੈ, ਮੁਸਲਮਾਨ ਦੀ ਹੈ, ਜਿਹੜੀ punjab ਨੰਬਰ ਗੱਡੀ ਉਹਨੂੰ ਭੰਨ ਦਿੱਤਾ ਗਿਆ। ਕਿਤੇ ਵੀ ਕੋਈ punjab ਨੰਬਰ ਗੱਡੀ ਹੁੰਦੀ ਹੈ ਜਾਂ ਦਿੱਖ ਵੱਲੋਂ ਪੰਜਾਬੀ ਹੋਵੇ, ਪੰਜਾਬੀ ਬੋਲਦਾ ਹੋਵੇ, ਮਾਮੂਲੀ ਗੱਲਾਂ ਨੂੰ ਲੈ ਕੇ ਲੋਕਲ ਬੰਦਿਆਂ ਦਾ ਇਕੱਠੇ ਹੋ ਕੇ ਹਮਲੇ ਕਰਨਾ, ਤਾਂ ਜੇ ਤੁਸੀਂ ਪਿੱਛੇ ਦੇਖੋ ਵੀ punjab ਦੇ ਵਿੱਚ ਇੱਕ ਮੂਵਮੈਂਟ ਹੀ ਖੜੀ ਹੋ ਗਈ ਸੀ ਵੀ Himachal 'ਚ ਘੁੰਮਣ ਹੀ ਨਹੀਂ ਜਾਣਾ, ਲੋਕਾਂ ਨੂੰ ਵਰਜਿਆ ਜਾ ਰਿਹਾ ਸੀ ਵੀ ਉੱਥੇ ਜਾਣਾ ਬੰਦ ਕਰੋ, ਕਸ਼ਮੀਰ ਜਾਓ, ਇੱਧਰ ਜਾਓ ਜਾਂ ਹੋਰ ਪਾਸੇ ਜਾਓ। ਉਸ ਤੋਂ ਬਾਅਦ ਉੱਥੇ ਦੇ ਪੋਲੀਟੀਸ਼ੀਅਨਾਂ ਦੀਆਂ ਮਾਫੀਆਂ ਮੰਗਣਾ ਕਿ ਨਹੀਂ ਜੀ, ਤੁਸੀਂ ਆਓ, ਅਸੀਂ welcome ਕਰਦੇ ਹਾਂ। ਕਹਿਣ ਦਾ ਮਤਲਬ ਜਿਹੜੀ ਸਟੇਟ ਪਿਓਰਲੀ ਟੂਰਿਜ਼ਮ ਬੇਸ ਤੇ ਸਸਟੇਨ ਕਰ ਰਹੀ ਹੋਵੇ ਆਪਣੀ ਇਕਨੋਮੀ ਨੂੰ, ਉੱਥੇ ਇਹੋ ਜਿਹੇ ਜ਼ਹਿਰ ਬੀਜਣੀ, ਇਹੋ ਜਿਹੇ ਉੱਥੇ ਇਸ਼ੂਜ਼ ਕ੍ਰੀਏਟ ਕਰਨੇ, ਇੱਕ ਤਾਂ ਸਟੇਟ ਦੇ ਵਾਸਤੇ ਮਾੜੇ ਆ, ਦੂਜਾ ਜਿਹੜੇ ਲੋਕ ਉੱਥੇ ਘੁੰਮਣ ਜਾਣਾ ਚਾਹੁੰਦੇ ਆ ਜਾਂ ਉਸ ਏਰੀਏ ਨੂੰ, ਸਟੇਟ ਨੂੰ ਆਪਣਾ ਸਮਝ ਕੇ ਜਾਂਦੇ ਆ, ਉਹਨਾਂ ਦੀ ਲਾਈਫ ਐਂਡ ਲਿਬਰਟੀ ਨੂੰ ਕਿੰਨਾ ਕੁ ਖਤਰਾ, ਇਹ ਸਾਰੀ ਨੂੰ ਭਾਂਪਦੇ ਹੋਏ ਸਰਕਾਰ ਨੂੰ ਇੰਟਰਵੀਨ ਕਰਨਾ ਚਾਹੀਦਾ। ਐਸੇ ਪੋਲੀਟੀਸ਼ੀਅਨਾਂ ਨੂੰ ਮੇਰੇ ਖਿਆਲ 'ਚ ਉਹਨਾਂ ਨੂੰ ਬੈਨ ਕਰਨਾ ਚਾਹੀਦਾ ਵੀ ਜਿਹੜੇ ਲੋਕ ਵੀ ਸਮਾਜ ਦੇ ਵਿੱਚ ਇਹੀ ਜਿਹੀ ਜ਼ਹਿਰ ਭਰ ਰਹੇ ਆ। ਜੇ ਅਸੀਂ punjab 'ਚ ਅੰਮ੍ਰਿਤਪਾਲ ਦੀ ਗੱਲ ਕਰਦੇ ਹਾਂ, ਫਿਰ ਅੰਮ੍ਰਿਤਪਾਲ ਕਿੱਥੋਂ ਗਲਤ ਹੈ? ਜੇ ਅੰਮ੍ਰਿਤਪਾਲ punjab ਦੀ ਗੱਲ ਕਰਦਾ, ਤੁਸੀਂ Himachal ਦੇ ਵਿੱਚ ਜੋ ਮਰਜ਼ੀ ਗੱਲ ਕਰੋ, ਤੁਸੀਂ ਕਿਸੇ ਦੀ ਵੀ ਟੋਪੀ ਦੇਖ ਕੇ ਜੱਜ ਕਰ ਲਓ ਵੀ ਇਹ ਮੁਸਲਮਾਨ ਹੈ ਤੇ ਇਹ ਇੱਥੇ ਨਹੀਂ ਬਸਣਾ ਚਾਹੀਦਾ। ਤੁਸੀਂ ਪੱਗ ਦੇਖ ਕੇ ਜੱਜ ਕਰ ਲਓ, ਇਹ ਉਰੇ ਜ਼ਮੀਨ ਨਹੀਂ ਖਰੀਦ ਸਕਦਾ। ਫਿਰ ਤੁਹਾਨੂੰ ਕਿਹਨੇ ਹੱਕ ਦਿੱਤਾ ਵੀ ਤੁਸੀਂ punjab 'ਚ ਆ ਕੇ ਕੋਈ ਵੀ, ਇਹ ਕੋਈ ਪੰਚਾਇਤੀ ਜ਼ਮੀਨ ਥੋੜ੍ਹੀ ਹੈ ਵੀ ਜਿਹੜਾ ਮਰਜ਼ੀ ਆ ਕੇ ਬਸੀ ਜਾ ਰਿਹਾ।
ਕਾਨੂੰਨ ਸਾਰਿਆਂ ਵਾਸਤੇ ਬਰਾਬਰ ਹੋਣਾ ਚਾਹੀਦਾ। ਸੋ ਸਾਡਾ ਹਿਊਮਨ ਰਾਈਟ ਕਮਿਸ਼ਨ ਮੂਵ ਕਰਨ ਦਾ ਮਕਸਦ ਇਹ ਹੈ ਵੀ ਹਿਊਮਨ ਰਾਈਟ ਕਮਿਸ਼ਨ ਆਪਣੀ ਜਿਹੜੀ ਉਹਨੂੰ ਸਮਝਦੇ ਹੋ ਜੋ ਪਾਵਰ ਹੈ, ਜੋ ਉਹਨੂੰ ਕਰਨਾ ਚਾਹੀਦਾ, ਉਹਨੂੰ ਜਾਗਣਾ ਚਾਹੀਦਾ ਆਪਣੀ ਨੀਂਦ ਚੋਂ ਤੇ ਜਾ ਕੇ ਆਪਣੀ ਇੱਕ ਪ੍ਰੋਪਰ ਇਹਦੀ ਇਨਕੁਆਇਰੀ ਕੀਤੀ ਜਾਵੇ। ਇਨਕੁਆਇਰੀ ਕਰਨ ਤੋਂ ਬਾਅਦ ਲੋਕਾਂ ਦੀ ਲਾਈਫ ਐਂਡ ਲਿਬਰਟੀ ਨੂੰ ਇਨਸ਼ੋਰ ਕੀਤਾ ਜਾਵੇ। ਲਾਅ ਇਨਫੋਰਸਿੰਗ ਏਜੰਸੀਜ਼ ਨੂੰ ਹਿਊਮਨ ਰਾਈਟ ਕਮਿਸ਼ਨ ਤੇ ਹੋਮ ਮਿਨਿਸਟਰੀ ਹੈ ਜਿਹੜੀ ਗਵਰਨਮੈਂਟ ਆਫ ਇੰਡੀਆ ਦੀ, ਉਹ ਡਾਇਰੈਕਸ਼ਨਸ ਦੇਵੇ ਵੀ ਤੁਸੀਂ ਹਰ ਇੱਕ ਬੰਦੇ ਦੀ ਲਾਈਫ ਤੇ ਲਿਬਰਟੀ ਨੂੰ ਤੁਸੀਂ ਸੇਫ ਕਰਨਾ, ਇਨਸ਼ੋਰ ਕਰਨਾ। ਸਾਡਾ ਇਹ ਜਿਹੜਾ ਅਸੀਂ ਕੰਪਲੇਂਟ ਫਾਈਲ ਕੀਤੀ, ਉਹਦਾ ਮੇਨ ਜਿਹੜਾ ਕਰਕਸ ਇਹ ਹੈ।
ਉਹਦੇ 'ਚ ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਕਈ ਮਸਲੇ ਇਸ ਤਰ੍ਹਾਂ ਦੇ ਹੋਏ ਕਿ ਸਮਾਜਿਕ ਤਾਣਾ ਬੁਣਾ ਉਹਦੇ 'ਚ ਉਲਝਦਾ ਨਜ਼ਰ ਆਇਆ, ਤੇ ਉਹਦੇ 'ਚ ਇਹ ਵੀ ਸੀ ਵੀ ਭਵਿੱਖ ਦੇ ਵਿੱਚ ਜੇਕਰ ਇਹ ਚੀਜ਼ਾਂ ਇਸੇ ਤਰ੍ਹਾਂ ਦੇ ਨਾਲ ਚੱਲਦੀਆਂ ਰਹੀਆਂ ਤਾਂ ਕਾਫੀ ਜ਼ਿਆਦਾ ਨੁਕਸਾਨ ਹੈ ਜਿਹੜਾ ਉਹ ਆਪਸੀ ਭਾਈਚਾਰਕ ਤੌਰ ਤੇ ਵੀ ਹੋਊਗਾ। ਹੁਣ ਇਸੇ ਚੀਜ਼ ਨੂੰ ਲੈ ਕੇ ਤੇ ਤਮਾਮ ਫੈਕਟਸ ਦੇ ਨਾਲ ਆ ਜਿਹੜਾ ਉਹ ਨੈਸ਼ਨਲ ਹਿਊਮਨ ਰਾਈਟਸ ਕਮਿਸ਼ਨ ਨੂੰ ਹੈ ਜਿਹੜੀ ਕਿ ਵਕੀਲ ਸਾਹਿਬ ਨੇ ਜੇ ਕਹੀਏ ਕਿ ਜਿਵੇਂ ਜਾਣਕਾਰੀ ਦਿੱਤੀ ਹੈ ਜਾਂ ਸ਼ਿਕਾਇਤ ਭੇਜੀ ਹੈ, ਤਾਂ ਉਹਦੇ ਨਾਲ ਹੁਣ ਗੱਲ ਇਹ ਹੈ ਵੀ ਅੱਗੇ ਕਮਿਸ਼ਨ ਦੇ ਵੱਲੋਂ ਕੀ ਰੁਖ ਰਹਿੰਦਾ। ਪਰ ਇਹ ਜ਼ਰੂਰ ਹੈ ਵੀ ਜਿਸ ਤਰ੍ਹਾਂ ਦੇ ਹਾਲਾਤ ਬਣੇ ਤੇ ਉਸ ਤੋਂ ਬਾਅਦ ਲਗਾਤਾਰ ਘਟਨਾਵਾਂ ਦਾ ਸਾਹਮਣੇ ਆਉਣਾ ਬੇਹੱਦ ਚਿੰਤਾ ਵਿਅਕਤ ਕਰਦਾ, ਤੇ ਇਹ ਇਹਨਾਂ ਦੇ ਕਹਿਣ ਦਾ ਭਾਵ ਇਹੀ ਹੈ ਵੀ ਜੇਕਰ ਉਸ ਜਗ੍ਹਾ ਦੀ ਅੱਗ ਨਿਕਲ ਕੇ ਹੋਰ ਪਾਸੇ ਪਹੁੰਚਦੀ ਹੈ ਤਾਂ ਵੱਡਾ ਨੁਕਸਾਨ ਹੈ ਜਿਹੜਾ ਉਹ ਸਮਾਜਿਕ ਤੌਰ ਤੇ ਹੋਊਗਾ। ਸੀਨੀਅਰ ਵੀਡੀਓ ਜਰਨਲਿਸਟ ਬਿੰਤੇ ਦੇ ਨਾਲ ਸਮੀਤ ਸਿੰਘ, rozana spokesman TV, Chandigarh.